ਮਨਾਰਦੀਪ ਸਿੰਘ ਜਾਸਪੁਰਾ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀ ਕਾਦੀਆਂ ਜ਼ਿਲ੍ਹਾ ਲੁਧਿਆਣਾ ਹਫਤੇ ਦੇ ਵਿੱਚ ਦੂਜੀ ਵਾਰੀ ਤੁਸੀਂ ਖੰਨਾ ਰਾਹੋ ਰੋਡ ਨੂੰ ਬੰਦ ਕੀਤਾ ਵਾ ਧਰਨਾ ਲਾਇਆ ਵਾ ਕੀ ਕਾਰਨ ਦੇਖੋ ਇਹ ਚ ਸਾਡਾ ਜਿਹੜਾ ਮੁੱਖ ਕਾਰਨ ਆ ਵੀ ਸਾਡੇ ਇੱਕ ਟ੍ਰੇਨ ਜਾਂਦੀ ਆ ਊਰਨੇ ਤੋਂ ਲੈ ਕੇ ਆਪਣੇ ਟੰਡਿਆ ਸੈਫਨ ਤੱਕ ਉਹਦਾ ਅਸੀਂ ਬੜੇ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਆ ਉਹਦੇ ਉੱਤੇ ਨਜਾਇਜ਼ ਕਬਜ਼ੇ ਕਰੇ ਹੋਏ ਨੇ ਲੋਕਾਂ ਦੇ ਕਿਉਂਕਿ ਜਰ ਵੀ ਹਰ ਸਾਲ ਬਾੜ ਆਉਂਦੀ ਆ ਸਾਡੇ ਇਲਾਕੇ ਦੇ ਵਿੱਚ 1100 ਏਕੜ ਪਾਣੀ ਦੇ ਨਾਲ ਫਸਲ ਖਰਾਬ ਹੋ ਜਾਂਦੀ ਆ ਅਸੀਂ ਲੰਬੇ ਸਮੇਂ ਤੋਂ ਸੰਘਰਸ਼ ਲੜ ਕੇ ਇਹਦਾ ਕੰਮ ਚਲਵਾਇਆ ਸੀ ਪਰ ਕੱਲ ਫੇਰ ਉੱਥੇ ਮਿੰਟਰੀ ਦਾ ਵੀ ਕੰਮ ਬਾਰੋਕ ਦਿੱਤਾ ਗਿਆ ਵਾ ਤੇ ਕੰਮਾਂ ਵਾ ਬੰਦਾ ਅਸੀਂ ਉਸ ਰੋਸ ਵੱਜੋ ਅੱਜ ਧਰਨਾ ਲਾਇਆ ਗਿਆ ਪਰਸੋ ਵੀ ਤੁਹਾਡੀ ਪ੍ਰਸ਼ਾਸਨ ਨਾਲ ਮੀਟਿੰਗ ਹੋਣੀ ਹੈ ਉਹ ਵੀ ਚਲਵਾਉਣੀ ਹੈ ਪ੍ਰਸ਼ਾਸਨ ਨੇ ਸਾਨੂੰ ਕਹਲ ਉਤਰ ਭਰੋਸਾ ਦਿੱਤਾ ਸੀ ਵੀ ਕੰਮ ਚਲਾਵਾਂਗੇ ਮਿੰਟਰੀ ਕਰਾਵਾਂਗੇ ਪਰ ਮਿੰਟਰੀ ਦਾ ਕੰਮ ਬੰਦ ਹੋ ਗਿਆ ਕੱਲ ਕੋਈ ਨਹੀਂ ਮਿੰਟਰੀ ਆਸੀ ਤੇ ਗੜੀ ਪਿੰਡੇ ਮਸ਼ੀਨਾਂ ਚੱਲੀਆਂ ਨੇ ਉਤੋਂ ਕਹਾ ਪਾਂਦਾ ਕਿਉਂਕਿ ਬਾਰਸ਼ ਦਾ ਟਾਈਮ ਆ ਕਦੇ ਵੀ ਬਾਰਸ਼ ਆ ਸਕਦੀ ਆ ਤੇ ਕੁਝ ਜਿਹੜੇ ਨੰਜਾਇਜ਼ ਕਬਜ਼ੇ ਨੇ ਉਹਨਾਂ ਨੂੰ ਹਜੇ ਢਾਇਆ ਨਹੀਂ ਗਿਆ ਇਹ ਸਾਨੂੰ ਰੋਸ ਆ ਇਸ ਕਰਕੇ ਅਸੀਂ ਅੱਜ ਇੱਥੇ ਬੈਠੇ ਆ ਧਰਨਾ ਕਦੋਂ ਸਮਾਪਤ ਕੀਤਾ ਜਾਊਗਾ ਧਰਨਾ ਜਦ ਤੱਕ ਕੰਮ ਨਹੀਂ ਚਲਾਉਂਦੇ ਜਦ ਤੱਕ ਅਸੀਂ ਧਰਨਾ ਆਪਣਾ ਇਸੇ ਤਰ੍ਹਾਂ ਚਲਾਵਾਂਗੇ ਹਾਂ ਜਿੱਕੇ ਲਾਭ ਮਾਨਪ੍ਰੀ ਸੈਕਲਾਲ ਜ਼ਿਲ੍ਹਾ ਜਰਨ ਸਕੰਦਰ ਬੀਕੇਜੂ ਕਾਦੀ ਅੱਜ ਲਾਇਆ ਕੀ ਗੱਲ ਹੈ ਇਹ ਡਰੇਨ ਜਿਹੜਾ ਲਾਇਆ ਸੀ ਇੱਕ ਸਾਡੇ ਇਲਾਕੇ ਦੀ ਡਰੇਨ ਹੈ ਜੋ ਪਿੰਡ ਊਰਨਾ ਤੋਂ ਢੰਡੇ ਪਿੰਡ ਤੱਕ ਕਰੀਬ 4 ਕਿਲੋਮੀਟਰ ਦਾ ਇਹਦਾ ਲੰਬਾ ਏਰੀਆ ਇੱਥੇ ਬਰਸਾਤੀ ਡਰੇਨ ਹੈ ਜਿਹੜੀ ਕਿ ਕੁਝ ਲੋਕਾਂ ਵੱਲੋਂ ਨਜਾਇਜ਼ ਕਬਜ਼ੇ ਕਰਕੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਬੰਦ ਕੀਤੀ ਗਈ ਹੈ ਕਾਦੀਆਂ ਜਥੇਬੰਦੀ ਪਿਛਲੇ 7-8 ਸਾਲਾਂ ਤੋਂ ਇਹ ਸੰਘਰਸ਼ ਕਰਦੀ ਆ ਰਹੀ ਹੈ ਕਿਉਂਕਿ ਹਜ਼ਾਰਾਂ ਏਕੜ ਜਦੋਂ ਬਰਸਾਤ ਆਉਂਦੀ ਹੈ ਖੜਾ ਦਾ ਪਾਣੀ ਆਉਂਦਾ ਹਜ਼ਾਰਾਂ ਏਕੜ ਫਸਲ ਹੈ ਇਸ ਡਰੇਨ ਬੰਦ ਹੋਣ ਦੇ ਕਾਰਨ ਹੈ ਜਿਹੜੀ ਉਹ ਫਸਲ ਖਰਾਬ ਹੋ ਜਾਂਦੀ ਹੈ ਸਾਡੀ ਮਿਹਨਤ ਨੂੰ ਗੂਰ ਪਿਆ ਪਿਛਲੇ ਦਿਨਾਂ ਦੇ ਵਿੱਚ ਪ੍ਰਸ਼ਾਸਨ ਨੇ ਇਹਦੇ ਦੀ ਇਹਦੀ ਮਿੰਨਤੀ ਕਰਵਾ ਕੇ ਗੜੀਪਿੰਡ ਦੀ ਮਿੰਨਤੀ ਕਰਵਾ ਕੇ ਜਦੋਂ ਅੱਗੇ ਮਿੰਨਤੀ ਕਰਵਾਉਣ ਲੱਗੇ ਤਾਂ ਕੁਝ ਬੰਦਿਆਂ ਨੇ ਇਹ ਮਿੰਨਤੀ ਬੰਦ ਕਰਵਾ ਦਿੱਤੀ ਗਈ ਹੈ ਉਸ ਤੋਂ ਬਾਅਦ ਸਾਡੀ ਲਗਾਤਾਰ ਪ੍ਰਸ਼ਾਸਨ ਨਾਲ ਗੱਲਬਾਤ ਹੁੰਦੀ ਰਹੀ ਪਰਸੋ 3 ਵਜੇ ਐਸ ਡੀ ਐਮ ਦਫ਼ਤਰ ਪ੍ਰਸ਼ਾਸਨ ਨਾਲ ਮੀਟਿੰਗ ਸੀ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਸੀ ਕਿ ਇਹਦਾ ਕੰਮ ਜਿਹੜਾ ਕੱਲ ਨੰਗ ਚੁੱਕਿਆ ਵੀ ਉਸ ਨੂੰ ਸ਼ੁਰੂ ਕੀਤਾ ਜਾਊਗਾ ਲੇਕਿਨ ਉਹ ਕੰਮ ਹਲੇ ਤੱਕ ਸ਼ੁਰੂ ਨਹੀਂ ਕੀਤਾ ਪਤਾ ਨਹੀਂ ਕਿਸ ਦਵਾ ਅੰਦਰ ਪ੍ਰਸ਼ਾਸਨ ਜਿਹੜਾ ਇਹ ਕੰਮ ਕਰ ਰਿਹਾ ਕਿਉਂਕਿ ਇੱਕ ਪਾਸੇ ਹਜ਼ਾਰਾਂ ਏਕੜ ਫਸਲ ਹੈ ਹਜ਼ਾਰਾਂ ਕਿਸਾਨ ਨੇ ਜਿਨ੍ਹਾਂ ਦਾ ਸਾਰਾ ਕੁਝ ਖਤਮ ਹੋ ਜਾਂਦਾ ਬਰਸਾਤ ਦੇ ਨਾਲ ਉਹ ਨੇ ਇੱਕ ਪਾਸੇ ਕੁਝ ਉਹ ਲੋਕ ਨੇ ਜਿਨ੍ਹਾਂ ਨੇ ਇਸ ਡਰੇਨ ਉੱਤੇ ਪਿਛਲੇ 40-50 ਸਾਲ ਤੋਂ ਕਬਜ਼ਾ ਕੀਤਾ ਹੋਇਆ ਉਹਨਾਂ ਦੇ ਪ੍ਰੈਸ਼ਰ ਹੇਠ ਆ ਕੇ ਪ੍ਰਸ਼ਾਸਨ ਇਹ ਕੰਮ ਨਹੀਂ ਸ਼ੁਰੂ ਕਰਦਾ ਸੋ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਅੱਜ ਅਸੀਂ ਧਰਨਾ ਲਾ ਕੇ ਬੈਠ ਚੁੱਕੇ ਹਾਂ ਹੁਣ ਅਸੀਂ ਉਹਨਾਂ ਚਿਰ ਨਹੀਂ ਉੱਠਣਾ ਜਿੰਨਾ ਚਿਰ ਇਹਦਾ ਕੰਮ ਦੁਬਾਰਾ ਸ਼ੁਰੂ ਨਹੀਂ ਹੁੰਦਾ ਉਹਨਾਂ ਦੇ ਦਵਾ ਨਹੀਂ ਕੀ ਆਣ ਦਾ ਕੀ ਚੱਕਰ ਆ ਵੀ ਕੋਈ ਸਰਕਾਰੀ ਅਧਿਕਾਰੀ ਉਹਨਾਂ ਦੇ ਨਾਲ ਆ ਕੇ ਕਿੱਤਾ ਨਹੀਂ ਅਸੀਂ ਕਹਿ ਨਹੀਂ ਸਕਦੇ ਵੀ ਸਰਕਾਰੀ ਪਤਾ ਨਹੀਂ ਸਮਝ ਤੋਂ ਬਾਹਰ ਹੈ ਕਿ ਉਹ ਕੀ ਕਾਰਨ ਕੀ ਨੇ ਕਈ ਨਿਆਂਜ ਸਾਰੀਆਂ ਹੋਈਆਂ ਹੋਈਆਂ ਨੇ ਕੋਈ ਬਿਲਡਿੰਗਾਂ ਪਈਆਂ ਹੋਈਆਂ ਨੇ ਇੱਕ ਕੋਲਡ ਸਟੋਰ ਆ ਉਹ ਕੰਧ ਪ੍ਰੋਪਰ ਇਹਦੇ ਵਿੱਚ ਆ ਰਹੀ ਹੈ ਬੇਨਤੀ ਕਰਕੇ ਨਿਸ਼ਾਨੀਆਂ ਲੱਗ ਚੁੱਕੀਆਂ ਨੇ ਤੇ ਪ੍ਰਸ਼ਾਸਨ ਉਧਰ ਨੂੰ ਜਾ ਹੀ ਨਹੀਂ ਰਿਹਾ ਨਾ ਅੱਗੇ ਬੇਨਤੀ ਹੋ ਰਹੀ ਹੈ ਨਹਿਰੀ ਵਿਭਾਗ ਵਾਲੇ ਨੇ ਕ੍ਰਿਸ਼ਨ ਕੁਮਾਰ ਨੇ ਜਿਹੜੇ ਨਹਿਰੀ ਵਿਭਾਗ ਜਿਹੜੇ ਇਹਨਾਂ ਦੇ ਸਚਾਈ ਵਿਭਾਗ ਦੇ ਸਕੱਤਰ ਨੇ ਸਾਰੇ ਸਾਰਿਆਂ ਦੇ ਵਿੱਚ ਇਹ ਆ ਵੀ ਉਹ ਬੜੇ ਕਾਬਲ ਅਫਸਰ ਨੇ ਬੜੇ ਅ ਬੜੇ ਸੂਝਵਾਨ ਅਫਸਰ ਨੇ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਹਾਡੇ ਨਹਿਰੀ ਵਿਭਾਗ ਤੇ ਕਬਜ਼ਾ ਹੋਇਆ ਹੈ ਪਿਛਲੇ 40 ਸਾਲਾਂ ਤੋਂ ਕਿ ਉਹ ਵੀ ਖਾਲੀ ਨਹੀਂ ਕਰਵਾ ਰਹੇ ਧਰਨਾ ਕਿੰਨੇ ਸਮੇਂ ਲਈ ਲੱਗਾ ਹੈ ਧਰਨਾ ਅਣ ਮਿੱਥੇ ਸਮੇਂ ਲਈ ਲੱਗ ਚੁੱਕਿਆ ਜੀ ਕਿਉਂਕਿ ਅਸੀਂ ਪਿਛਲੇ ਫਰਾਈਡੇ ਧਰਨਾ ਲਾਇਆ ਸੀ ਸਾਨੂੰ ਭਰੋਸਾ ਦਿੱਤਾ ਸੀ ਵੀ ਸੋਮਵਾਰ ਕੰਮ ਸ਼ੁਰੂ ਹੋ ਜਾਊਗਾ ਸੋਮਵਾਰ ਪ੍ਰਸ਼ਾਸਨ ਨੇ ਮੀਟਿੰਗ ਕਰ ਲਈ ਕੱਲ ਮੰਗਰਵਾਰ ਮੰਗਿਆ ਸੋ ਅੱਜ ਬੁੱਧਵਾਰ ਹੈ ਅੱਜ ਅਸੀਂ ਅੱਕ ਕੇ ਕਿਉਂਕਿ ਬਰਸਾਤਾਂ ਦੇ ਦਿਨ ਨੇ ਪਰਸੋਂ ਤੋਂ ਅਲਰਟ ਦੱਸਿਆ ਹੋਇਆ ਗਵਰਨਮੈਂਟ ਹੀ ਦੱਸ ਰਹੀ ਆ ਵੀ ਭਾਰੀ ਮੀਂਹ ਹੈ ਹੁਣ ਅਸੀਂ ਅੱਜ ਪੱਕੇ ਤੌਰ ਤੇ ਬੈਠ ਗਏ ਲੋਕ ਆ ਰਹੇ ਨੇ ਉਹਨਾਂ ਚਿਰ ਅਸੀਂ ਉੱਠਣਾ ਨਹੀਂ ਜਿੰਨਾ ਚਿਰ ਇਹਦਾ ਕੰਮ ਪ੍ਰੋਪਰ ਤੌਰ ਤੇ ਸ਼ੁਰੂ ਨਹੀਂ ਹੁੰਦਾ ਨਹੀਂ ਹਲੇ ਕੋਈ ਨਹੀਂ ਆਇਆ ਕਿਉਂਕਿ ਹੁਣ ਹੀ ਬੈਠੇ ਆ ਹਲੇ 15 ਮਿੰਟ ਹੋਏ ਨੇ ਹਲੇ ਤੱਕ ਕੋਈ ਨਹੀਂ ਆਇਆ ਸਾਡੇ ਕੋ ਆਵੇ ਨਾ ਆਵੇ ਕੰਮ ਸ਼ੁਰੂ ਕਰ ਦਵੇ ਅਸੀਂ ਆਪਣੇ ਕੋ ਸੱਜ ਕੇ ਕਿਸੇ ਨੂੰ ਲੈਣਾ ਕੀ ਆ ਅਸੀਂ ਇਹ ਉੱਠ ਖੜਾਂਗੇ ਕਿ ਨਾ ਵਜੇ ਮੇਰਾ ਨਾਮ ਕੁਲਦੀਪ ਸਿੰਘ ਆ ਜੀ ਜ਼ਿਲ੍ਹਾ ਮੀਂਦੋ ਦਾ ਪ੍ਰਧਾਨ ਬੀਕੇ ਜੂ ਕਾਦੀਆਂ ਅੰਨਾਰਾਹੋ ਰੋਡ ਤੇ ਤੁਸੀਂ ਦਰਖਾਵਾ ਲਾਇਆ ਹੋਇਆ ਵਾ ਕੀ ਕਾਰਨ ਇਹਦਾ ਕਾਰਨ ਆਇਆ ਜਿਹੜੀ ਆ ਡਰੇਨ ਲੰਘਦੀ ਆ ਆਪਣੇ ਕੋਲ ਚੀਓ ਆਹ ਇਹ ਪਿੰਡ ਊਰਨ ਤੇ ਸਟਾਰਟ ਹੋ ਕੇ ਗੜੀ ਤੋਂ ਹੁੰਦੀ ਭਾਤਲਾ ਪਾਲ ਮਾਰਾਂ ਦੇ ਠੰਡੇ ਸੈਂਫਲ ਤੱਕ ਪਾਣੀ ਇਹਦਾ ਜਾਂਦਾ ਸੀ ਪਿਛਲੇ 40 50 ਸਾਲਾਂ ਤੋਂ ਲੋਕਾਂ ਨੇ ਇਹਦੇ ਉੱਤੇ ਕਬਜ਼ਾ ਕਰਕੇ ਨਜਾਇਜ਼ ਕਬਜ਼ੇ ਕਰਕੇ ਇਹਨੂੰ ਬੰਦ ਕੀਤਾ ਹੋਇਆ ਸੀ ਸਾਡੇ ਜਥੇਬੰਦੀ ਵੀਗੇਜੂ ਕਾਦੀਆਂ ਪਿਛਲੇ 7-8 ਸਾਲਾਂ ਤੋਂ ਲੋਕਾਂ ਦੇ ਸਹਿਯੋਗ ਨਾਲ ਇਹਨੂੰ ਡਰੇਨ ਨੂੰ ਖਲਵਾਉਣ ਦਾ ਯਤਨ ਕਰ ਰਹੀ ਆ ਹੁਣ ਕੁਝ ਦਿਨ ਪਹਿਲਾਂ ਪ੍ਰਸ਼ਾਸਨ ਵੱਲੋਂ ਇਹਦੀ ਮਿੰਨਤੀ ਕਰਵਾ ਕੇ ਕੰਮ ਸਟਾਰਟ ਕੀਤਾ ਗਿਆ ਦੀ ਪਟਾਈ ਦਾ ਹੁਣ ਦੋ ਤੇ ਦੋ ਦਿਨ ਕੰਮ ਚੱਲੇ ਤੋਂ ਬਾਅਦ ਇਹ ਕਬਜ਼ਾਕਾਰੀ ਲੋਕਾਂ ਨੇ ਇਹਦਾ ਡਰੇਨ ਦਾ ਕੰਮ ਰੋਕ ਦਿੱਤਾ ਜੀ ਪ੍ਰਸ਼ਾਸਨ ਨੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਪ੍ਰਸ਼ਾਸਨ ਨਾਲ ਤੁਹਾਡੀ ਪਰਸੋ ਵੀ ਕਮੇਟਿੰਗ ਹੋਈ ਆ ਉਸ ਮੀਟਿੰਗ ਦੇ ਵਿੱਚ ਦੀ ਦੋਏ ਜੱਥੇਬੰਦੀਆਂ ਬੁਲਾਇਆ ਗਿਆ ਸੀ ਸਾਰੇ ਆਲੇ-ਦਾਲ ਵਾਲੇ ਪਿੰਡਾਂ ਦੇ ਲੋਕ ਵੀ ਬੁਲਾਇਆ ਗਿਆ ਸੀ ਜਿਹਦੇ ਵਿੱਚ ਤੁਹਾਡੇ ਨਾਲ ਦੀ ਜੱਥੇਬੰਦੀ ਆ ਤੁਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਅਸੀਂ ਉਹਨਾਂ ਨੂੰ ਸਮਝਾਇਆ ਜੀ ਬਹੁਤ ਵੀਰ ਦਾ ਸਰਕਾਰੀ ਡਰੇਨ ਆ ਇਹਦਾ ਨਿਕਲੇਦਾ ਆਪਣੇ ਆ ਜਿਹੜੀ ਅਸੀਂ ਪਿੰਡ ਡੁੱਬਦਿਆਂ ਤਿੰਨ ਚਾਰ ਪਿੰਡ ਡੁੱਬਦਿਆਂ ਪਾਣੀ ਉਰੇ ਆ ਕੇ ਇਕੱਠਾ ਹੋ ਜਾਂਦਾ ਵੀ ਇਹਨਾਂ ਨੂੰ ਫਾਇਦਾ ਹੋਊਗਾ ਪਰ ਜਿਹੜੇ ਕਬਜ਼ਾਕਾਰੀ ਲੋਗ ਰਹੇ ਉਹ ਨਹੀਂ ਮੰਨ ਰਹੇ ਜੀ ਜਿਹੜਾ ਧੰਗਾ ਲਾਇਆ ਹੋਇਆ ਕਦੋਂ ਤੱਕ ਸਮਾਪਤ ਕਰ ਦਿੱਤਾ ਜਾਏ ਇਹ ਹੁਣ ਜੀ ਅਸੀਂ ਪੱਕਾ ਧਾਰਨਾ ਲਾ ਦਿੱਤਾ ਇਹਦਾ ਕਦੇ ਸਾਨੂੰ ਪ੍ਰਸ਼ਾਸਨ ਭਰੋਸਾ ਦੇ ਕੇ ਠਾਲ ਦਿੰਦਾ ਹੁਣ ਅਸੀਂ ਜਦੋਂ ਥੇ ਜੇ ਸਿਰੇ થી ਕੰਮ ਨਹੀਂ ਹੁੰਦਾ ਅਸੀਂ ਨਹੀਂ ਉਠਣਾ ਹੈਗਾ ਜੀ ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨਪਲੀਅਨ ਟੀਵੀ